ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟ ਕਰੋੜ ਖੁਰਦ ਉਰਫ ਕੋਟਲੇ ਦੇ ਵਿੱਚ, ਤੇ ਬਾਈ ਜਿਸ ਘਰ ਦੇ ਵਿੱਚ ਮੌਜੂਦ ਆ ਅਮਰ ਬਾਈ ਦਾ ਨਾਮ ਅਤੇ ਵਪਾਰ ਦਾ ਬਾਈ ਹੁਣਾਂ ਦਾ ਕੰਮ ਆ। ਦੋ ਗਾਵਾਂ ਸੂਈਆਂ ਸਵਾਈਆਂ ਤਿਆਰ ਦੁੱਧ ਵਾਲੀਆਂ ਵਿਖਾਉਣ ਲੱਗਾ ਵਾਂ। ਆਜੋ ਗੱਲਬਾਤ ਕਰਦੇ ਆਪਾਂ ਉਸਤਾਦ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬੜੇ ਬਾਈ।
ਕੀ ਹਾਲ ਦੀ ਬਾਈ?
ਵਧੀਆ ਵੀਰੇ, ਆਪਣੀ ਸੁਣਾਓ।
ਚੜ੍ਹਦੀ ਕਲਾ ਦੇ ਵਿੱਚ, ਪਰਿਵਾਰ ਸਿਹਤਾਂ ਜਿੰਦਾਬਾਦ ਆ ਨਾ ਜ਼ਿੰਦਗੀ?
ਹਾਂਜੀ ਹਾਂਜੀ ਬਈ, ਵਧੀਆ ਜੀ, ਸਾਰੇ ਵਧੀਆ ਬਈ, ਆਪਣੀ ਸੁਣਾਓ। ਵਧੀਆ ਵਧੀਆ ਬਾਈ।
ਠੀਕ ਆ। ਅੱਛਾ, ਅੱਜ ਦੋ ਜਾਨਵਰ ਆ ਵੀਰੇ ਹਨਾ?
ਹਾਂਜੀ ਬਾਈ।
ਪਹਿਲੇ ਨੰਬਰ ਤੇ ਡੱਬੀ ਵੈੜ ਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਦੂਜਾ ਸੂਆ ਸੂਈ ਆ, 17 18 ਕਿਲੋ ਤੋਂ ਸਟਾਰਟਿੰਗ ਹੋ ਗਈ ਵੀਰੇ ਬੈੜ ਦੀ।
ਠੀਕ ਆ, ਕੰਡੇ ਤੇ ਹੈ।
ਹਾਂਜੀ ਬਾਈ, ਬਹੁਤ ਇੱਕ ਨੰਬਰ ਬਾਈ, ਚੋ ਕੇ ਲੈ ਕੇ ਜਾਵੇ ਵਾਲਾ ਸਵਾਦ ਆ ਜਾਂਦਾ ਯਾਰ।
ਤੇ ਚੋਣ ਚਾਣ ਕਿਵੇਂ ਲੱਗਾ ਵੀਰੇ? ਠੀਕ ਆ ਬਾਈ, ਠੀਕ ਆ। ਵੱਛਾ ਮਗਰ ਕੇ ਵੱਛੀ ਵੀਰੇ?
ਵੱਛਾ ਬਾਈ।
ਕਿੰਨੇ ਦਿਨਾਂ ਦਾ ਸੂਆ ਬਾਈ?
ਸੂਈ ਨੂੰ 7 ਦਿਨ ਹੋ ਗਏ ਅੱਜ।
ਕੱਢੀ ਬਾਹਰ ਨੂੰ ਵੀਰੇ, ਤੋਰੀ ਮਾੜਾ ਜਿਹਾ। ਲੈ ਵੀ ਮਿੱਤਰੋ, 17 ਮਤਲਬ 16 17 ਕਿਲੋ ਦੁੱਧ ਖੁੱਲਾ ਡੁੱਲਾ ਵੈੜ ਥੱਲੇ ਬਾਈ ਹੁਣੀ ਆਉਂਦੇ ਆ, ਵੀ ਕੋਈ ਵੀ ਆਪਦਾ ਚੋ ਕੇ ਜਾਵੇ ਹਨਾ ਬਾਈ।
ਹਾਂਜੀ ਹਾਂਜੀ ਬਾਈ, ਚੋ ਕੇ ਲੈ ਕੇ ਜਾਵੇ।
ਥਣ ਲੈ ਬਾਈ ਦੱਸਦਾ ਗਾਂ ਦਾ।
ਹਾਂਜੀ ਹਾਂਜੀ, ਦੁੱਧ ਤਾਂ ਬਾਈ 20 22 ਕਿਲੋ ਤੇ ਜਾਣਾ, ਹਜੇ ਕਣਕ ਨੂੰ ਤੁਰੂਗਾ।
ਜਾ ਵੜੂਗੀ ਬਾਈ, ਜਾ ਵੜੂਗੀ, ਕੀ
ਪਹਿਲੇ ਉਸੇ 20 22 ਕਿਲੋ ਕਹਿ ਕੇ ਦਿੱਤਾ, 20 22 ਕਿਲੋ ਹੁਣ ਦੇ ਦੂਗੀ।
ਦੇ ਦੂਗੀ ਵੀ, ਟੌਰਾ ਨਾਲ ਦੇ ਦੂਗੀ। ਇਹਨਾਂ ਦੁੱਧ ਨੂੰ ਕੀ ਕਹਿੰਦਾ। ਬਾਕੀ ਬੱਚੀ ਮੂੰਹ ਮੱਥੇ ਲੱਗਦੀ, ਮੂੰਹ ਮਾ ਵਿਖਾ ਦੀ ਬਈ ਇੱਥੇ ਖੜ ਕੇ ਇੱਕ ਵਾਰੀ। ਆਹ ਵੇਖੋ ਬਾਈ ਲੈ। ਨਾਲੇ ਇੱਕ ਗੱਲ ਹੋਰ ਆ ਹਨਾ ਬਾਈ, ਗਰਮੀ ਵੀ ਨਹੀਂ ਮਨਾਉਂਦੀ ਵੱਧ।
ਹਾਂ, ਕ੍ਰੋਸ ਹੈਗਾ ਮਾੜਾ ਜਿਹਾ।
ਲੈ ਮੋੜ ਲਿਆ। ਨਹੀਂ ਠੀਕ ਆ। ਬੱਚਾ ਮਗਰ ਆ ਤੇ ਰੇਟ ਦੀ ਦੱਸ ਮੈਨੂੰ ਕੀ ਕਰੀਏ ਗੱਲਬਾਤ ਹੈ।
ਜੇ ਤਾਂ ਬਾਈ ਅੱਗੇ ਉਹ ਜੇ ਅੱਡੇ ਤੇ ਹੋਵੇ, ਅਗਲਾ 80 85 ਮੰਗਦਾ ਜੀ ਬੈੜ ਦਾ।
ਹਾਂ, ਅੱਗੇ 80 85 ਹੈ। ਤੇ ਇਹ ਆਪਾਂ ਕਿੰਨੇ ਦੀ ਦੇ ਦਈਏ ਬਾਈ?
ਜਾਇਜ਼ ਹੀ ਕਰ ਦਈਏ ਰੇਟ ਯਾਰ, 70,000 ਦੀ ਬੈੜ ਦੇ ਦਾਂਗੇ ਆਪਾਂ ਯਾਰ।
ਹਾਂ, ਮਾਨ ਤਾਨ ਵਿੱਚੋਂ।
ਉਹ ਆਪੇ ਮੌਕੇ ਤੇ ਬਾਹਲਾ ਨਹੀਂ ਹੋਣਾ, ਥੋੜਾ ਹੀ ਹੋ, ਠੀਕ ਨਹੀਂ ਮੇਰਾ ਬਾਈ?
ਠੀਕ ਆ ਬਾਈ। ਆਓ ਗਾਂ ਵੀ ਹੁਣ 20 22 ਕਿਲੋ ਵਾਲੀ ਦੇਣੀ ਆ।
ਹਾਂ, ਤੇਰਾ 20 22 ਕਿਲੋ ਕਿਹੜਾ ਦਿੰਦਾ ਇਹਨੇ ਬਾਈ, ਠੰਡੀ ਸੀਲ ਬਹੁਤਾ ਪਲਾਈ ਬੈਠਾ ਰਿਹਾ ਥੱਲੇ ਲੈ,
ਨਹੀਂ ਠੀਕ ਆ। ਮਾਰੀ ਧਾਰਾ ਦੋ ਦੋ ਆਈ। ਲੈ ਵੇਖੀ ਦੀਪ, ਕਰੀ ਨੇੜੇ ਕੈਮਰਾ ਯਾਰ। ਆਹ ਤਾਂ ਆਇਆ ਯਾਰ ਪਤੰਦਰੋਂ, ਪਤਾ ਨਹੀਂ ਕਿਹੜਾ ਜਾਦੂ ਕੀਤਾ ਇਹਨੂੰ ਪਾ ਹੈ। ਨਹੀਂ ਠੀਕ ਆ ਯਾਰ। ਆਹੋ ਮਾਂ ਮੂੰਹ ਨੇ ਕਿਸੇ ਨੇ ਮਾਤਾ ਨੇ ਚੋਣੀ ਹੁੰਦੀ ਪੀੜੀ ਪੂੜੀ ਢਾ ਕੇ ਯਾਰ ਔਖਾ ਹੋ ਜਾਂਦਾ ਫਿਰ।
ਭਲਾ ਪੁੱਠੀ ਸਿੱਧੀ ਕਰਕੇ ਚੋਈ ਚੱਲ ਰਿਹਾ ਜੀ ਬੈੜ ਦੀ।
ਹਾਂ, ਘੱਟ ਕਿਲੋ ਲਿਆ ਚੰਗਾ ਦੁੱਧ। ਆਹ 2 ਨੰਬਰ ਵਾਲੀ ਬਾਰੇ ਦੱਸ ਬਾਈ।
2 ਨੰਬਰ ਵਾਲੀ ਵੀਰੇ ਦੂਜਾ ਸੂਆ ਸੂਈ ਆ ਇਹ, ਤੇ ਇਹ ਥੱਲੇ 11 ਕਿਲੋ ਦੁੱਧ ਰੈਡੀ ਹੋ ਗਿਆ।
ਠੀਕ ਆ,
ਇਹਨੂੰ 9ਵਾਂ ਦਿਨ ਆ ਸੂਈ ਨੂੰ ਅੱਜ।
ਠੀਕ ਆ ਵੀਰੇ। ਬੱਚਾ ਮਗਰ ਕੇ ਬੱਚੀ?
ਇਹ ਬੱਚਾ ਹੀ ਇਹਦੇ ਮਗਰ ਆ ਬਾਈ।
ਕੱਢੀ ਬਾਹਰ ਨੂੰ ਲਿਆਈ ਮਾੜੀ ਜੀ। ਠੀਕ ਆ ਬਾਈ। ਇਹ ਦੂਜਾ ਸੂਆ ਸੂਈ ਆ ਹੈ।
ਹਾਂਜੀ ਬਾਈ,
ਦੁੱਧ ਕਿੰਨਾ ਦੇ ਜੂਗੀ ਤੇਰੇ ਤਜਰਬੇ ਨਾਲ?
14 ਕਿਲੋ ਦੁੱਧ ਜਾਊ, ਬਾਹਲਾ ਨਹੀਂ ਮੈਂ ਆਪਾਂ ਕਹੀ ਜਾਈਏ।
ਬਹੁਤ ਆਈ ਨਹੀਂ ਇਹਨੂੰ ਭਾਅ ਵੀ ਫਿਰ ਇਹਦਾ ਉਹੋ ਜਿਹੀ ਆ।
ਹਾਂ, 13 14 ਕਿਲੋ ਦੁੱਧ ਆਰਾਮ ਨਾਲ ਦੇ ਦਊ।
ਮੂੰਹ ਮਾਂ ਦੀ ਬਹੁਤ ਸੋਹਣੀ ਹੈ ਨਾ।
ਹਾਂਜੀ ਹਾਂਜੀ,
ਲੈ ਆ ਵੇਖ, ਆਹ ਬਾਡੀ ਹੁੰਦੀ ਤੇ ਲੇਵਾ ਲੱਗਾ ਹੁੰਦਾ ਆਹ ਜਿਹੜਾ ਫਿਰ ਆਪਣੇ ਦੋ ਐ ਬਦਲਾ ਅਦਲੀ ਵਾਰੀ ਹੋਣੀ ਚਾਹੀਦੀ ਹੈ ਨਾ।
ਇਹ ਲੇਵਣਾ ਫਿਟਿੰਗ ਵਾਲਾ ਬਾਈ, ਦੱਖ ਘੱਟ ਦਿੰਦੀ, ਦੁੱਧ ਜੋ ਕੱਢਦੀ ਪਤਾ ਉਦੋਂ ਲਾ ਜੋ ਬਾਲਟੀ ਭਰਦੀ ਆ।
ਨਹੀਂ ਦੁੱਧ ਵਾਲੀ ਗਾਂ ਯਾਰ ਬਾਕੀ ਹਨਾ, ਫਿਰ ਨਜ਼ਰ ਵੀ ਨਹੀਂ ਲੱਗਦੀ ਨਾਲੇ।
ਹਾਂਜੀ ਹਾਂ, ਫਿਟਿੰਗ ਵਾਲਾ ਲੇਵਾ ਪੂਰਾ ਬਾਈ।
ਹਾਂ, ਐਵੇਂ ਕੋਈ ਗਵਾਂਢੀ ਚੰਦਰਾ ਨਜ਼ਰ ਨੁਜ਼ਰ ਲਾ ਜਾਂਦਾ ਹੁੰਦਾ ਕਈ ਵਾਰੀ, ਉਹ ਕੰਮ ਨਹੀਂ ਹੁੰਦਾ ਹਨਾ।
ਨਹੀਂ ਠੀਕ ਆ ਯਾਰ। ਐ ਅਮਰ ਨੇ ਸੋਚ ਕੇ ਲਈ ਆ ਵੀ ਕਿਸੇ ਭਰਾ ਨੂੰ ਦੇਣੀ, ਨਜ਼ਰ ਨਾ ਲੱਗ ਜੇ ਹਨਾ। ਕਿੰਨੇ ਦੀ ਦੇ ਦਈਏ ਬਾਈ?
ਇਹਦਾ ਵੀਰੇ ਰੇਟ 55,000 ਰੁਪਇਆ ਕਰਦੇ ਆ ਆਪਾਂ।
ਐ ਨਾ ਕਰ, ਦੇ ਦੇ ਮੈਨੂੰ ਕਿੰਨੇ ਦੀ ਆ ਨਾ।
ਰੇਟ ਤੋਂ ਨਾ ਡਰ, ਆ ਵੇਖ ਪਹਿਲਾਂ।
ਲੈ।
ਆਪਣੀਆਂ ਇਹ ਨਹੀਂ ਵੀ ਨਿਆਣਾ ਪਵਾ ਕੇ ਧਾਰਾਂ ਮਰੋਣਗੀਆਂ, ਮੋਗੇ ਹੀ ਆ।
ਨਹੀਂ ਠੀਕ ਆ ਯਾਰ, ਦੀਪ ਹੋਈ ਨੇੜੇ ਮਾੜਾ ਜਿਹਾ ਯਾਰ। ਲੈ ਇਹ ਤਾਂ ਯਾਰ ਵਾਕਈ ਠੀਕ ਆ ਬਾਈ ਯਾਰ ਹਨਾ।
ਹਾਂਜੀ
ਤੇ ਜੇ ਜੋੜਾ ਹੀ ਲੈ ਲੈ ਕੋਈ ਫਿਰ ਬਾਈ, ਫਿਰ 1.25 ਬਣਦਾ ਹਨਾ।
ਹਾਂ, ਕਰਦਾ ਕੋਈ ਨਹੀਂ ਮਾਨਤਨ ਬਾਈ। ਹਾਂਜੀ,
ਮਾਨਤਨ ਖੁੱਲਾ ਕਰ ਦੇ, 100 ਕਿਲੋਮੀਟਰ ਪਹੁੰਚ ਕਰ ਦਈਏ।
ਕਰਦਾ ਬਾਈ। ਹਾਂਜੀ, ਨਹੀਂ ਪਹੁੰਚਦਾ ਤਾਂ ਜ਼ਿਆਦਾ ਹੋ ਜਾਊਗਾ ਵੀ ਰੇਟ ਹੀ ਆਪਾਂ ਉਹ ਜਿਹੇ ਰੱਖੇ ਮੇਰਾ ਭਰਾ।
ਹੋ ਨਹੀਂ ਤੇ ਪਹੁੰਚ ਕਰਦੇ ਫਿਰ ਵੇਖੀ ਜਾਊ ਹੋਰ।
ਕੋਈ ਨਹੀਂ, ਕਰਦਾ ਕੋਈ ਚੱਕਰ ਨਹੀਂ, ਦੂਜੂ ਜੋੜਾ ਲਊਗਾ ਜੋੜੇ ਦਾ ਆਪਾਂ 100 ਤੱਕ ਉਹਨੇ ਮਾਨ ਕਰਦਾ ਕਰ ਦਾਂਗੇ ਆਪਾਂ।
ਬਸ ਠੀਕ ਆ। ਨੰਬਰ ਦੱਸੀ ਕਰਾ ਦੇ ਹੁਣ
6239840255 ਬਾਈ, 6239840255, 398 40255,
ਇੱਕ ਵਾਰੀ। 62 398 ਤੇ ਗਾਂ ਵੀਰੇ 40255।
40255।
ਬਾਈ ਨੰਬਰ ਹੈਗਾ ਸਕਰੀਨ ਦੇ ਉੱਤੇ ਲੱਗਾ, ਉੱਥੋਂ ਲਾ ਕੇ ਗੱਲਬਾਤ ਕਰ ਲਿਓ। ਦੋ ਗਾਵਾਂ ਵਿਖਾਤੀਆਂ ਪਿੰਡ ਕੋਟਲੇ ਦੇ ਵਿੱਚੋਂ, ਜ਼ਿਲ੍ਹੇ ਮੋਗੇ।